ਨੂਰੀ, ਨੂਰੀ। ਹਾਂਜੀ, ਮੀਂਹ ਪੈ ਚੁੱਕਿਆ, ਪਈ ਵੀ ਜਾਂਦਾ ਵਿੱਚੇ ਵਿੱਚ ਤੇ ਨੂਰੀ ਨਜ਼ਾਰੇ ਲੈ ਰਹੀ ਆ ਆਪਣੀ ਨੂਰੀ ਆ। ਨੂਰੀ, ਨੂਰੀ, ਨੂਰੀ। ਉਹ ਨੂਰੀ ਲੈ ਰਹੀ ਆ ਬਈ ਨਜ਼ਾਰੇ ਮੀਂਹ ਦੇ। ਇੱਧਰ ਵੀ ਤੁਹਾਨੂੰ ਵਿਖਾ ਦਿੰਦੇ ਅੱਜ ਆਪਾਂ, ਰਾਹਤ ਮਿਲ ਗਈ ਪੇੜ ਪੌਦਿਆਂ ਨੂੰ। ਮੀਂਹ ਪੈ ਗਿਆ ਪਿੰਡ ਚੜੈਕ, ਜ਼ਿਲ੍ਹਾ ਮੋਗਾ। ਪੱਤੇ ਪੁੱਤੇ ਸਾਰੇ ਸਾਫ਼ ਕਰਤੇ। ਉਹ ਆ ਨੂਰੀ ਆਪਣੀ ਬਈ, ਨੂਰੀ, ਨੂਰੀ। ਉਹ ਕੈਪਟਨ ਰਹਿ ਗਿਆ ਬਈ ਆਪਣਾ। ਕੈਪਟਨ ਓਏ, ਨੂਰੀ। ਉਹ ਆ ਨੂਰੀ। ਉਹ ਲੀਜਾ ਬੈਠੀ ਆ, ਇਹਦੀ ਮੰਮੀ। ਉਹ ਮੰਮੀ ਆ ਜੀ ਇਹਦੀ, ਲੀਜਾ, ਨੂਰੀ ਆ ਆਪਣੀ। ਮੀਂਹ ਦੇ ਨਜ਼ਾਰੇ ਲੈਂਦੀ ਫਿਰਦੀ ਬਾਹਰ। ਉਹ ਉੱਧਰ ਵੜ ਗਈ। ਤੁਸੀਂ ਵੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ ਬਾਬੇ ਦੀ ਕਿਰਪਾ ਨਾਲ। ਆਪਣਾ ਪਹਿਲਾਂ ਵਿਹੜਾ ਸੀਗਾ ਜੀ ਕੱਚਾ, ਤੇ ਹੁਣ ਆਪਾਂ ਬਾਬੇ ਦੀ ਕਿਰਪਾ ਲਵਾ ਲਈ ਇੰਟਰਲੋਕ ਸਾਰੇ ਵਿਹੜੇ ਦੇ ਵਿੱਚ। ਇਹ ਆਪਾਂ ਇੰਟਰਲੋਕ ਲਿਆਂਦੀ ਹੈ ਜੀਰਿਓਂ ਤੇ ਵਧੀਆ ਬਈ ਕੁਆਲਿਟੀ ਦੀ ਆ। ਕਈ ਟਾਈਲਾਂ ਨਾ ਦਬ ਜਾਂਦੀਆਂ, ਇਹ ਨਹੀਂ ਦਬਦੀ। ਜਦੋਂ ਪਿਛਲੀ ਵਾਰੀ ਮੀਂਹ ਪਿਆ ਸੀ ਨਾ, ਲਗਾਤਾਰ 4 ਦਿਨ ਮੀਂਹ ਪਿਆ ਸੀਗਾ, ਹੋ ਗਏ 2 ਕੁ ਹਫ਼ਤੇ, ਪਰ ਹੁਣ ਮੀਂਹ ਪਿਆ ਵਾ ਅੱਜ। ਰਾਤ ਵੀ ਐਂ ਲੱਗ ਰਿਹਾ ਸੀ ਵੀ ਮੀਂਹ ਪਊਗਾ, ਹਨੇਰੀ ਤਾਂ ਵਗ ਰਹੀ ਸੀ, ਹਵਾ ਤਾਂ। ਉਹ ਕੈਪਟਨ ਆ ਜੀ ਆਪਣਾ। ਕੈਪਟਨ ਓਏ, ਕੈਪਟਨ, ਕੈਪਟਨ, ਕੈਪਟਨ। ਇਹ ਵੀ ਮੀਂਹ ਦੇ ਨਜ਼ਾਰੇ ਲੈਂਦਾ ਫਿਰਦਾ। ਉਹ ਜੀ ਆਪਣੇ ਬਾਥਰੂਮ ਇਹ ਤਿਆਰ ਨਹੀਂ ਕਰਾਏ ਹਜੇ। ਉਹ ਰਸੋਈ ਰਹੀ ਆਪਣੀ। ਉਧਰ ਵੀ ਆਪਣਾ ਥਾਂ ਦੂਜੇ ਪਾਸੇ ਵੀ ਗੇਟ ਤੋਂ ਪਾਰ। ਉਹ ਬਰਾਂਡਾ ਵਾ ਆਪਣਾ, ਟਰੈਕਟਰ ਟਰਾਲੀ ਖਲਿਆਰਨ ਵਾਸਤੇ।
ਉਧਰ ਆਪਣੇ ਪਸ਼ੂ ਆ ਗਏ। ਪਹਿਲਾਂ ਆਪਾਂ ਚਾਰ ਇੱਥੇ ਪਾਉਂਦੇ ਹੁੰਦੇ, ਮੁੜ ਕੇ ਇੱਥੇ ਪਾਣੀ ਖੜਨ ਲੱਗ ਗਿਆ, ਚਾਰ ਖਰਾਬ ਕਰ ਦਿੰਦਾ ਪਾਣੀ। ਸ਼ੈੱਡ ਪਾਇਆ ਜੀ ਆਪਾਂ ਪਸ਼ੂਆਂ ਵਾਸਤੇ। ਪਹਿਲਾਂ ਅਸੀਂ ਮੰਨ ਲਓ ਇੱਥੇ ਪਾਣੀ ਖੜਦਾ ਹੁੰਦਾ ਜਿੱਥੇ ਸ਼ੈੱਡ ਹੁਣ ਪਾਇਆ ਵਾ, ਤੇ ਹੁਣ ਵਧੀਆ ਵਾ, ਪਸ਼ੂ ਨਹੀਂ ਭੱਜਦੇ। ਨਾਲੇ ਪੱਠੇ ਕਈ ਵਾਰੀ ਬੰਦਾ ਨਹੀਂ ਹੁੰਦਾ ਘਰੇ, ਕਈ ਵਾਰੀ ਹੁੰਦਾ ਵੀ ਆ, ਪੱਠੇ ਅੰਦਰ ਸਿੱਟਣੇ ਪੈਂਦੇ ਸੀ ਰਾਤ ਨੂੰ ਉੱਠ ਕੇ ਕਈ ਵਾਰੀ। ਕੂਲਰ ਵੀ ਲਾਇਆ ਹੋਇਆ ਆਪਾਂ ਉੱਧਰ ਪਸ਼ੂਆਂ ਵਾਸਤੇ। ਓਏ, ਇਹ ਕਰੀ ਜਾਂਦਾ? ਕੈਪਟਨ ਆਇਆ ਉਰੇ। ਉਹ ਰਹੀ ਨੂਰੀ ਜੀ ਆਪਣੀ, ਬਹੁਤ ਸ਼ਰਾਰਤੀ ਹੈ। ਇਹ ਆ ਕੈਪਟਨ। ਹਾਂ। ਚੱਲ ਨੂਰੀ ਕੋਲੇ ਚੱਲ ਗਿਆ ਆ। ਨੂਰੀ ਕੋਲ, ਨੂਰੀ, ਨੂਰੀ। ਓ ਮੇਰੀ ਲੀਜਾ। ਇਹ ਆਪਣਾ ਬਰਾਂਡਾ ਜੀ, ਉੱਪਰ ਪੌੜੀਆਂ ਤੇ ਉਤਲੀ ਮੰਜ਼ਿਲ ਆ ਜਾਂਦੀ। ਨੂਰੀ। ਇਹ ਹੈ ਜੀ ਆਪਣੀ ਨੂਰੀ, ਨੂਰੀ ਨੂੰ ਮਿਲੋ। ਉਹ ਲੀਜਾ, ਇਹਦੀ ਮੰਮੀ। ਨੂਰੀ ਤਾਂ ਪਾਣੀ ਪੀਂਦੀ ਫਿਰਦੀ ਹੈ। ਮੌਸਮ ਬਹੁਤ ਵਧੀਆ ਜੀ ਅੱਜ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਵੀ ਮੀਂਹ ਕਿੱਥੇ ਕਿੱਥੇ ਪੈ ਰਿਹਾ। ਜਿਹੜੇ ਵੀ ਵੀਰ ਜਾਂ ਭੈਣ ਜੁੜੇ ਵੇ ਆਪਣੇ ਨਾਲ। ਹੁਣ ਨੂਰੀ ਆਊਗੀ ਆਪਣੇ ਕੋਲੇ ਇੱਧਰ। ਨੂਰੀ, ਆ ਜੀ। ਨੂਰੀ, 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 ਪਰਨਾਲੇ ਨੂੰ ਵੇਖੀ ਜਾਂਦੀ ਹੈ ਵੀ ਇਹ ਪਾਣੀ ਕਿਵੇਂ ਢੱਗੀ ਜਾਂਦਾ। ਨੂਰੀ, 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 ਨੂਰੀ ਆ ਗਈ ਬਈ ਨੂਰੀ, ਨੂਰੇ। ਹਾਂ, ਕੀ ਆ? ਨੂਰੇ ਨੂੰ ਕਿਹਨੇ ਕੁੱਟਿਆ? ਨੂਰੇ, ਨੂਰੀ, ਨੂਰੀ।
ਨੂਰੀ।
ਇਹ ਨੂਰਾ ਆ ਗਿਆ, ਨੂਰਾ।
ਫੇਰ ਕੀ?
ਹੁਣ ਆਪਾਂ ਲਿਆਨੇ ਜੀ ਤੁਹਾਨੂੰ ਪਸ਼ੂਆਂ ਵਾਲੇ ਪਾਸੇ। ਤੇ ਆਪਾਂ ਲਾਈਆਂ ਭਿੰਡੀਆਂ। ਹੁਣ ਪਸ਼ੂਆਂ ਵਾਸਤੇ ਆਪਾਂ ਆਪਣਾ ਸ਼ੈੱਡ, ਇਹ ਆਪਣੀ ਵੱਛੀ, ਇਹ ਆਪਣੀ ਵਹਿੜ HF, ਤੇ ਇੱਧਰ ਆ ਗਏ ਬੂਰੀ ਝੋਟੀ ਨੀਲੀ ਰਾਵੀ, ਇੱਧਰ HF ਮੂਹਰਾ। ਇੱਧਰ ਆਪਣੀਆਂ ਦੋ ਝੋਟੀਆਂ ਸੂਈਆਂ ਜੀ ਹੁਣ, ਇੱਕ ਸੂਈ ਨੂੰ ਹੋ ਗਏ 5 ਦਿਨ। ਇਹ ਦੂਜੇ ਦੂਜੇ ਸੂਏ ਆ ਜੀ। ਇਹਨੂੰ ਸੂਈ ਨੂੰ 5 ਦਿਨ ਹੋ ਗਏ ਤੇ ਇਹਦੀ ਹੈਗੀ ਆ ਜੀ ਆ ਕੱਟੀ, ਇਹਨੇ ਕੱਟੀ ਦਿੱਤੀ ਸੀਗੀ। ਇਹਨੂੰ ਸੂਈ ਨੂੰ ਹੋ ਗਏ ਜੀ ਅੱਜ 20 ਦਿਨ। ਇਹਨੇ ਦਿੱਤਾ ਸੀ ਕੱਟਾ, ਆ ਬੈਠਾ। ਉਹ ਕੱਟੀ ਆ ਜੀ ਇਹਦੀ ਪਹਿਲੇ ਸੂਏ। ਤੇ ਆਹ ਹੈਗੀ ਆਪਣੀ HF, ਇਹ ਸੂਣ ਵਾਲੀ ਆ, ਬਸ ਰਹਿ ਗਏ 4 ਕੁ ਮਹੀਨੇ ਇਹਦੇ ਸੂਣ ਨੂੰ। ਇਹ ਕ੍ਰੋਸ ਆ। ਇੱਧਰ ਵੀ HF ਆ ਜੀ, ਦੁੱਧ ਵਾਲੇ ਪਸ਼ੂ ਆ ਇਹ। ਇੱਧਰ ਲਾਇਆ ਆਪਾਂ ਕੂਲਰ ਵੱਡਾ ਲਿਆ ਕੇ। ਬਹੁਤ ਹਵਾ ਦਿੰਦਾ ਜੀ ਕੂਲਰ।
ਪਸ਼ੂਆਂ ਨੂੰ ਵੀ ਵਿਚਾਰਿਆਂ ਨੂੰ ਯਾਰ ਰਾਹਤ ਮਿਲ ਗਈ ਗਰਮੀ ਤੋਂ। ਗਰਮੀ ਮੰਨੀ ਬੈਠੇ ਸੀ ਪਸ਼ੂ ਵੀ। ਆਹ ਥਾਂ ਪਹਿਲਾਂ ਆਪਣਾ ਗਿੱਲਾ ਹੁੰਦਾ ਹੁੰਦਾ ਸੀਗਾ ਇੱਥੇ, ਜਦੋਂ ਆਪਣੇ ਸ਼ੈੱਡ ਨਹੀਂ ਪਾਇਆ ਸੀਗਾ। ਫਿਰ ਆਪਾਂ ਜਦੋਂ ਸ਼ੈੱਡ ਪਾ ਲਿਆ, ਉਸ ਤੋਂ ਬਾਅਦ ਇਹ ਥਾਂ ਸੁੱਕਾ ਰਹਿਣ ਲੱਗ ਗਿਆ ਮਾੜਾ ਤੇ ਇੱਥੇ ਇੱਕ ਸਾਰਾ ਆਹ ਥਾਂ ਵੀ ਗਿੱਲਾ ਹੁੰਦਾ ਸੀਗਾ ਵੀ। ਹੁਣ ਆ ਤੁਹਾਨੂੰ ਮੈਂ ਉਹ ਖੇਡ ਰਹੀ ਆਪਣੀ। ਪਰ ਰੇਤਾ ਲਿਆ ਕੇ ਸੁੱਟਣਾ ਹੁਣ ਇੱਥੇ। ਆਹ ਆਪਣਾ ਵਿਹੜਾ। ਉਹ ਆਪਣੇ ਇੰਟਰਲੋਕ ਬਚੀ ਪਈ ਆ, ਲੱਗ ਕੇ ਵੀ ਬਚ ਗਈ ਸੀਗੀ। ਉਦੋਂ ਬਾਅਦ ਚ ਆਪਣੇ ਹਲ ਆ ਗਏ ਇੱਧਰ, ਸੁਹਾਗਾ ਆ ਗਿਆ। ਹੁਣ ਆਪਾਂ ਬਸ ਪਸ਼ੂ ਨਵ੍ਹਾਉਣੇ ਸੀਗੇ, ਪਸ਼ੂ ਨਵ੍ਹਾਤੇ ਆ ਰੱਬ ਨੇ। ਆਪਾਂ ਧਾਰਾਂ ਹੀ ਚੋਣੀਆਂ ਬਸ। ਪੱਠੇ ਆਪਾਂ ਤੜਕੇ ਪਾ ਦਿੰਦੇ ਹੁੰਦੇ ਆ ਚਾਰ। ਉਧਰ ਦੂਜੇ ਪਾਸੇ ਆਪਣੇ ਚਾਰ ਪਾਇਆ ਵਾ। ਆਪਣਾ ਚੀਕੂ ਦਾ ਬੂਟਾ ਜੀ। ਆ ਜਾਮਣਾਂ ਆ ਗਈਆਂ। ਦੇਖ।